ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ breaking news, Canada Revenue Agency CRA 20 ਦਸੰਬਰ 2024 ਨੂੰ ਅਗਲੀ ਕੈਨੇਡਾ ਪੈਨਸ਼ਨ ਯੋਜਨਾ CPP ਭੁਗਤਾਨ ਨੂੰ ਵੰਡਣ ਲਈ ਬਿਲਕੁਲ ਤਿਆਰੀ ਕਰ ਰਹੀ ਹੈ। ਕੈਨੇਡਾ ਦੇ ਸਭ ਤੋਂ ਜ਼ਰੂਰੀ ਵਿੱਤੀ ਲਾਭਾਂ ਵਿੱਚੋਂ ਇੱਕ ਹੋਣ ਦੇ ਨਾਤੇ CPP ਲੱਖਾਂ ਕੈਨੇਡੀਅਨ ਲਈ ਇੱਕ ਜੀਵਨ ਰੇਖਾ ਪ੍ਰਦਾਨ ਕਰ ਰਿਹਾ, ਜਿਸ ਵਿੱਚ ਪ੍ਰਵਾਸੀ ਵੀ ਸ਼ਾਮਲ ਨੇ, ਉਹਨਾਂ ਦੀ ਲੰਮੇ ਸਮੇਂ ਦੀ ਵਿੱਤੀ ਸਥਿਰਤਾ ਦੀ ਯੋਜਨਾ ਬਣਾ ਰਹੇ ਨੇ। ਤੁਸੀਂ ਭਾਵੇਂ ਪਹਿਲਾਂ ਹੀ CPP ਪ੍ਰਾਪਤ ਕਰ ਰਹੇ ਹੋ ਜਾਂ ਜਲਦੀ ਹੀ ਅਪਲਾਈ ਕਰਨ ਦੀ ਯੋਜਨਾ ਬਣਾ ਰਹੇ ਹੋ, ਬਿਹਤਰ ਵਿੱਤੀ ਯੋਜਨਾਬੰਦੀ CPP ਭੁਗਤਾਨ ਯੋਗਤਾ ਅਤੇ ਲਾਭ ਰਾਸ਼ੀਆਂ ਮੁੱਖ ਵੇਰਵਿਆਂ ਨੂੰ ਸਮਝਣਾ ਵੀ ਮਹੱਤਵਪੂਰਨ ਹੈ, ਜਿਸ ਵਿੱਚ canada pension plan CPP ਕੀ ਹੈ, CPP Canada ਅਤੇ ਪ੍ਰਵਾਸੀਆਂ ਲਈ ਮਹੱਤਵਪੂਰਨ ਕਿਉਂ ਹੈ, CPP ਲਈ ਯੋਗਤਾ ਮਾਪਦੰਡ, ਦਸੰਬਰ CPP ਭੁਗਤਾਨ ਦੀ ਮਿਤੀਆਂ ਦਸੰਬਰ 20, 2024, ਤੁਸੀਂ CPP ਰਾਹੀਂ ਕਿੰਨਾ ਕੁ ਪ੍ਰਾਪਤ ਕਰ ਸਕਦੇ ਹੋ, CPP ਭੁਗਤਾਨ ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ, ਤੁਹਾਨੂੰ CPP ਕਦੋਂ ਪ੍ਰਾਪਤ ਕਰਨਾ ਸ਼ੁਰੂ ਹੋਵੇਗਾ, CPP ਲਈ ਅਰਜ਼ੀ ਕਿਵੇਂ ਦੇਣੀ ਹੈ। canada pension plan CPP ਹੈ ਕੀ ਹੈ? canada pension plan ਇੱਕ ਰਾਸ਼ਟਰੀ ਸਮਾਜਿਕ ਬੀਮਾ ਪ੍ਰੋਗਰਾਮ ਹੈ ਜੋ ਰਿਟਾਇਰਮੈਂਟ ਦੇ ਦੌਰਾਨ ਆਮਦਨ ਪ੍ਰਾਪਤ ਕਰਨ ਦੇ ਨਾਲ-ਨਾਲ ਅਪਾਹਜਤਾ ਜਾਂ ਮੌਤ ਦੇ ਮਾਮਲੇ ਵਿੱਚ ਸਹਾਇਤਾ ਪ੍ਰਦਾਨ ਕਰਨ ਲਈ ਤਿਆਰ ਕੀਤਾ ਗਿਆ। ਇਹ ਕੈਨੇਡਾ ਵਿੱਚ ਸਾਰੇ ਰੁਜ਼ਗਾਰ ਪ੍ਰਾਪਤ ਅਤੇ ਸੈਵੇ ਰੁਜ਼ਗਾਰ ਵਾਲੇ ਵਿਅਕਤੀਆਂ ਲਈ ਲਾਜ਼ਮੀ ਹੈ, ਕਿਊਬਕ ਨਿਵਾਸੀ ਛੱਡ ਕੇ ਜੋ ਕਿਊਬਕ ਪੈਨਸ਼ਨ ਯੋਜਨਾ ਪਲਾਨ ਵਿੱਚ ਯੋਗਦਾਨ ਪਾਉਂਦੇ ਨੇ। ਰੁਜ਼ਗਾਰਦਾਤਾਵਾਂ ਦੁਆਰਾ ਮੇਲ ਖਾਂਦੇ ਯੋਗਦਾਨਾਂ ਦੇ ਨਾਲ ਯੋਗਦਾਨ ਨੂੰ ਸਵੈਚਲਿਤ ਤੌਰ ਤੇ ਤਨਖਾਹ ਤੋਂ ਕੱਟਿਆ ਜਾਂਦਾ ਹੈ। CPP retirement ਦੇ ਦੌਰਾਨ ਵਿੱਤੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਮਹੱਤਵਪੂਰਨ ਹੈ, ਖਾਸ ਤੌਰ ਤੇ ਉਹਨਾਂ ਲਈ ਜਿਨ੍ਹਾਂ ਕੋਲ ਆਮਦਨੀ ਦੇ ਬਹੁਤ ਘੱਟ ਤੇ ਹੋਰ ਸੋਰਸਸ ਨੇ। ਸੇਵਾ ਮੁਕਤ ਲੋਕਾਂ ਤੋਂ ਇਲਾਵਾ ਇਹ ਪ੍ਰੋਗਰਾਮ ਬਚੇ ਹੋਏ ਲੋਕ, ਮ੍ਰਿਤਕ ਯੋਗਦਾਨ ਪਾਉਣ ਵਾਲੇ ਦੇ ਬੱਚਿਆਂ ਦੇ ਲੰਮੇ ਸਮੇਂ ਦੀ ਅਪਾਹਜਤਾ ਵਾਲੇ ਵਿਅਕਤੀਆਂ ਨੂੰ ਵੀ ਸਮਰਥਨ ਕਰਦਾ ਹੈ। CPP Canada ਦੇ ਪ੍ਰਵਾਸੀਆਂ ਲਈ ਮਹੱਤਵਪੂਰਨ ਕਿਉਂ ਹੈ? CPP ਇੱਕ ਯੋਗਦਾਨੀ ਪ੍ਰਣਾਲੀ ਹੈ, ਭਾਵ ਲਾਭ ਇਸ ਗੱਲ ਦੁਆਰਾ ਨਿਰਧਾਰਤ ਕੀਤੇ ਜਾਂਦੇ ਨੇ ਕਿ ਤੁਸੀਂ ਆਪਣੇ ਕੰਮਕਾਜੀ ਸਾਲਾਂ ਦੌਰਾਨ ਕਿੰਨਾ ਯੋਗਦਾਨ ਦਿੰਦੇ ਹੋ। ਪ੍ਰਵਾਸੀਆਂ ਦੇ ਲਈ CPP ਵਿਸ਼ੇਸ਼ ਤੌਰ ਤੇ ਕੀਮਤੀ ਹੈ ਕਿਉਂਕਿ ਇਹ ਰਿਟਾਇਰਮੈਂਟ ਆਮਦਨੀ ਦਾ ਇੱਕ ਭਰੋਸੇਯੋਗ ਸਰੋਤ ਪ੍ਰਦਾਨ ਕਰਦਾ ਹੈ, ਭਾਵੇਂ ਉਹਨਾਂ ਨੇ ਆਪਣੇ ਕੈਰੀਅਰ ਦਾ ਕੁਝ ਹਿੱਸਾ ਕੈਨੇਡਾ ਵਿੱਚ ਹੀ ਬਿਤਾਇਆ। ਪ੍ਰਵਾਸੀ ਸਮਾਜਿਕ ਸੁਰੱਖਿਆ ਜਾਲ ਦਾ ਏਕੀਕ੍ਰਿਤ ਕਰਨ ਲਈ CPP ਦਾ ਵੀ ਲਾਭ ਉਠਾ ਸਕਦੇ ਨੇ, ਰਿਟਾਇਰਮੈਂਟ ਦੌਰਾਨ ਵਿੱਤੀ ਸਥਿਰਤਾ ਨੂੰ ਸੁਰੱਖਿਅਤ ਕਰਦੇ ਨੇ। ਕੈਨੇਡਾ ਦੇ ਰਹਿਣ ਦੀ ਉੱਚ ਕੀਮਤਾਂ ਅਤੇ ਲੰਮੀ ਉਮਰ ਦੀ ਸੰਭਾਵਨਾ CPP ਲਾਭਾਂ ਲਈ ਅੱਗੇ ਦੀ ਯੋਜਨਾ ਬਣਾਉਣਾ ਜ਼ਰੂਰੀ ਹੈ। ਤੁਸੀਂ ਭਾਵੇਂ ਦੇਸ਼ ਵਿੱਚ ਨਵੇਂ ਹੋ, ਰਿਟਾਇਰਮੈਂਟ ਦੇ ਨੇੜੇ ਹੋ, ਸਮਝਣਾ ਕਿ CPP ਕਿਵੇਂ ਕੰਮ ਕਰਦਾ ਹੈ ਤੁਹਾਡੇ ਵਿੱਤੀ ਭਵਿੱਖ ਬਾਰੇ ਸੂਚਿਤ ਫੈਸਲੇ ਲੈਣ ਵਿੱਚ ਤੁਹਾਡੀ ਮਦਦ ਕਰਦਾ ਹੈ। CPP ਲਈ ਯੋਗਤਾ ਮਾਪਦੰਡ। CPP ਭੁਗਤਾਨ ਲਈ ਯੋਗ ਹੋਣ ਲਈ ਤੁਹਾਨੂੰ ਕੁਝ ਕੁ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ। ਤੁਹਾਡੀ ਉਮਰ ਘੱਟ ਤੋਂ ਘੱਟ 60 ਸਾਲ ਦੀ ਤੁਹਾਡੀ ਕੰਮਕਾਜੀ ਸਾਲਾਂ ਦੌਰਾਨ ਰੁਜ਼ਗਾਰ ਜਾਂ ਸਵੈ ਰੁਜ਼ਗਾਰ ਰਾਹੀਂ CPP ਵਿੱਚ ਯੋਗਦਾਨ ਤੁਸੀਂ ਕਿੰਨਾ ਕੁ ਪਾਇਆ। ਤੁਸੀਂ ਤਲਾਕ ਜਾਂ ਵੱਖਰੇ ਹੋਣ ਤੋਂ ਬਾਅਦ ਸਾਬਕਾ ਜੀਵਨ ਸਾਥੀ ਨਾਲ ਪੈਨਸ਼ਨ ਸ਼ੇਅਰਿੰਗ ਦੁਆਰਾ CPP credit ਲਈ ਵੀ ਯੋਗ ਹੋ ਸਕਦੇ ਹੋ। ਤੁਸੀਂ ਭਾਵੇਂ canada ਤੋਂ ਬਾਹਰ ਕੰਮ ਕੀਤਾ, ਫਿਰ ਵੀ ਤੁਸੀਂ CPP ਲਾਭ ਦੇ ਯੋਗ ਹੋ ਸਕਦੇ ਹੋ, ਜੇਕਰ ਤੁਸੀਂ ਉਹਨਾਂ ਦੇਸ਼ਾਂ ਵਿੱਚ ਸਮਾਜਿਕ ਸੁਰੱਖਿਆ ਪ੍ਰਣਾਲੀ ਵਿੱਚ ਯੋਗਦਾਨ ਪਾਇਆ ਜਿਨ੍ਹਾਂ ਨਾਲ canada ਦੇ ਅੰਤਰਰਾਸ਼ਟਰੀ ਸਮਾਜਿਕ ਸੁਰੱਖਿਆ ਸਮਝੌਤੇ ਨੇ। ਦਸੰਬਰ CPP ਭੁਗਤਾਨ ਮਿਤੀ ਦਸੰਬਰ 20, 2024। CRA CPP ਭੁਗਤਾਨ ਦਾ ਅਗਲਾ ਦੌਰ 20 ਦਸੰਬਰ 2024 ਨੂੰ ਜਮ੍ਹਾਂ ਕਰੇਗਾ। ਭੁਗਤਾਨ ਮਿਤੀਆਂ ਬਾਰੇ ਸੂਚਿਤ ਰਹਿਣਾ ਪ੍ਰਾਪਤਕਰਤਾਵਾਂ ਨੂੰ ਆਪਣੇ ਵਿੱਤ ਦੀ ਬਿਹਤਰ ਯੋਜਨਾ ਬਣਾਉਣ ਅਤੇ ਬੇਲੋੜੇ ਤਣਾਅ ਤੋਂ ਬਚਣ ਦੀ ਆਗਿਆ ਦਿੰਦਾ ਹੈ। ਤੁਸੀਂ CPP ਰਾਹੀਂ ਕਿੰਨਾ ਕੁ ਪ੍ਰਾਪਤ ਕਰ ਸਕਦੇ ਹੋ? ਤੁਹਾਡੇ ਦੁਆਰਾ ਪ੍ਰਾਪਤ ਕੀਤੀ CPP ਦੀ ਮਾਤਰਾ ਕਈ ਕਾਰਕਾਂ 'ਤੇ ਨਿਰਭਰ ਕਰਦੀ ਹੈ, ਜਿਸ ਵਿੱਚ ਸ਼ਾਮਲ ਨੇ ਤੁਹਾਡੇ ਕੈਰੀਅਰ ਵਿੱਚ ਤੁਹਾਡੇ ਕੁੱਲ ਯੋਗਦਾਨ, ਤੁਹਾਡੇ ਦੁਆਰਾ CPP ਵਿੱਚ ਯੋਗਦਾਨ ਪਾਉਣ ਸਮੇਂ ਦੀ ਲੰਬਾਈ, ਤੁਹਾਡੇ ਕੰਮਕਾਜੀ ਸਾਲਾਂ ਦੌਰਾਨ ਤੁਹਾਡੀ ਔਸਤ ਕਮਾਈ, ਤੁਹਾਡੀ ਉਮਰ ਜਦੋਂ ਤੁਸੀਂ ਲਾਭ ਪ੍ਰਾਪਤ ਕਰਨਾ ਸ਼ੁਰੂ ਕਰਦੇ ਹੋ। ਅਧਿਕਤਮ ਤੇ ਔਸਤਨ CPP ਭੁਗਤਾਨ 2024 ਵਿੱਚ ਵੱਧ ਤੋਂ ਵੱਧ ਮਹੀਨਾਵਾਰ CPP ਭੁਗਤਾਨ ਉਹਨਾਂ ਵਿਅਕਤੀਆਂ ਲਈ 1,36,004, ਮਾਫ ਕਰਨਾ, $13,064.60 ਹੈ, ਜਿਨ੍ਹਾਂ ਨੇ ਆਪਣੇ ਕੈਰੀਅਰ ਦੌਰਾਨ ਵੱਧ ਤੋਂ ਵੱਧ ਯੋਗਦਾਨ ਪਾਇਆ। ਹਾਲਾਂਕਿ ਸਾਰੇ ਕੈਨੇਡੀਅਨ ਇਸ ਰਕਮ ਲਈ ਯੋਗਦਾਨ ਨਹੀਂ ਹੋਣਗੇ। ਔਸਤਨ ਜ਼ਿਆਦਾਤਰ CPP ਪ੍ਰਾਪਤ ਮਹੀਨਾਵਾਰ, ਖਾਸ ਕਰਕੇ ਲਗਭਗ ਉਹਨਾਂ ਨੂੰ $816.52 ਪ੍ਰਾਪਤ ਹੋਣਗੇ। ਜੇਕਰ ਤੁਸੀਂ ਆਪਣੇ CPP ਲਾਭ ਨੂੰ ਵੱਧ ਤੋਂ ਵੱਧ ਕਰਨਾ ਚਾਹੁੰਦੇ ਹੋ, ਤਾਂ ਤੁਹਾਡੇ ਕੰਮਕਾਜੀ ਸਾਲਾਂ ਦੌਰਾਨ ਨਿਰੰਤਰ ਤੇ ਰਣਨੀਤਿਕ ਰੂਪ ਵਿੱਚ ਯੋਗਦਾਨ ਪਾਉਣਾ ਮਹੱਤਵਪੂਰਨ ਹੈ। CPP ਭੁਗਤਾਨ ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ? ਤੁਹਾਡੇ ਦੁਆਰਾ ਪ੍ਰਾਪਤ ਕੀਤੀ ਗਈ CPP ਦੀ ਰਕਮ ਦੀ ਗਣਨਾ ਇਸ ਆਧਾਰ ਤੇ ਕੀਤੀ ਜਾਂਦੀ ਹੈ ਤੁਹਾਡੇ ਕੈਰੀਅਰ ਦੀਆਂ ਕਮਾਈਆਂ। ਸਰਕਾਰ ਨਿਰਪੱਖਤਾ ਨੂੰ ਯਕੀਨੀ ਬਣਾਉਣ ਲਈ ਤੁਹਾਡੀ ਸਭ ਤੋਂ ਘੱਟ ਕਮਾਈ ਵਾਲੇ 17% ਸਾਲਾਂ ਦੀ ਗਣਨਾ ਤੋਂ ਬਾਹਰ ਰੱਖਦੀ ਹੈ। ਯੋਗ ਦਰਾਂ ਯੋਗਤਾ ਦੀ ਗਣਨਾ ਤੁਹਾਡੀ ਆਮਦਨੀ ਦੀ ਪ੍ਰਤੀਸ਼ਤ ਵਜੋਂ ਕੰਮ ਕਰਦੀ ਹੈ, ਸਾਲਾਨਾ ਅਧਿਕਤਮ ਕਮਾਈ ਦੀ ਸੀਮਾ ਤੱਕ। ਉਮਰ ਦੇ ਸਮਾਯੋਜਨ। ਭੁਗਤਾਨ ਛੇਤੀ ਸ਼ੁਰੂ ਕਰਨ ਨਾਲ ਮਹੀਨਾਵਾਰ ਰਕਮ ਘਟ ਜਾਂਦੀ ਹੈ, ਜਦੋਂ ਕਿ ਭੁਗਤਾਨ ਮੁਲਤਵੀ ਕਰਨ ਨਾਲ ਇਹ ਵੱਧ ਜਾਂਦੀ ਹੈ। 2024 ਲਈ ਅਧਿਕਤਮ ਸਾਲਾਨਾ ਯੋਗਦਾਨੀ ਕਮਾਈ ਸੀਮਾ ਜਿੱਥੇ 66,600, ਇਸ ਦਾ ਮਤਲਬ ਹੈ ਕਿ ਉਹ ਵਿਅਕਤੀ ਜਿਨ੍ਹਾਂ ਨੇ ਆਪਣੇ ਕੰਮਕਾਜੀ ਸਾਲਾਂ ਦੌਰਾਨ ਵੱਧ ਤੋਂ ਵੱਧ ਰਕਮ ਦਾ ਯੋਗਦਾਨ ਪਾਇਆ, ਉਹ ਸਭ ਤੋਂ ਵੱਧ ਭੁਗਤਾਨ ਲਈ ਯੋਗ ਨੇ। ਤੁਹਾਨੂੰ CPP ਕਦੋਂ ਪ੍ਰਾਪਤ ਕਰਨਾ ਚਾਹੀਦਾ ਹੈ?
ਤੇ ਇਹ ਚੁਣਨਾ CPP ਭੁਗਤਾਨ ਸ਼ੁਰੂ ਕਦੋਂ ਤੇ ਤੁਹਾਡੇ ਜੀਵਨ ਕਾਲ ਵਿੱਚ ਤੁਹਾਡੇ ਦੁਆਰਾ ਪ੍ਰਾਪਤ ਕੀਤੇ ਗਏ ਕੁੱਲ ਲਾਭਾਂ ਨੂੰ ਮਹੱਤਵਪੂਰਨ ਤੌਰ ਤੇ ਪ੍ਰਭਾਵਿਤ ਕਰਦੇ ਨੇ। ਜਲਦੀ ਸ਼ੁਰੂ ਕਰਨਾ, 60 ਸਾਲ ਦੀ ਉਮਰ ਤੇ ਤੁਹਾਡੇ ਭੁਗਤਾਨ 65 ਸਾਲ ਦੀ ਉਮਰ ਤੋਂ ਪਹਿਲਾਂ ਸ਼ੁਰੂ ਹੋਣ ਵਾਲੇ ਹਰ ਮਹੀਨੇ ਲਈ 0.6% ਪ੍ਰਤੀ ਮਹੀਨਾ, 7.2% ਸਾਲਾਨਾ ਘਟਾਏ ਜਾਂਦੇ ਨੇ। ਸਟੈਂਡਰਡ ਸਟਾਰਟ 65 ਸਾਲ ਦੀ ਉਮਰ, ਤੁਹਾਨੂੰ CPP ਲਾਭਾਂ ਦੀ ਪੂਰੀ ਘਟੀ ਰਕਮ ਪ੍ਰਾਪਤ ਹੁੰਦੀ ਹੈ। ਭੁਗਤਾਨ ਮੁਲਤਵੀ ਕਰਨਾ, 70 ਸਾਲ ਦੀ ਉਮਰ ਤੱਕ ਭੁਗਤਾਨਾਂ ਵਿੱਚ 0.7% ਮਹੀਨਾ, 8.4% ਸਾਲਾਨਾ ਵਾਧਾ ਹੁੰਦਾ। ਨਤੀਜੇ ਵਜੋਂ ਜੇਕਰ ਤੁਸੀਂ 70 ਸਾਲ ਦੀ ਉਮਰ ਤੱਕ ਮੁਲਤਵੀ ਕਰਦੇ ਹੋ ਤਾਂ 42% ਤੱਕ ਵੱਧ ਜਾਂਦੇ ਨੇ। 70 ਸਾਲ ਦੀ ਉਮਰ ਤੋਂ ਵੱਧ CPP ਵਿੱਚ ਦੇਰੀ ਕਰਨ ਦਾ ਕੋਈ ਵਿੱਤੀ ਲਾਭ ਨਹੀਂ ਹੈ। ਇਸ ਦੇ ਉਦੇਸ਼ ਤੱਕ ਭੁਗਤਾਨ ਪ੍ਰਾਪਤ ਕਰਨਾ ਸ਼ੁਰੂ ਕਰਨ ਦੀ ਸਿਫਾਰਸ਼ ਕੀਤੀ ਜਾਂਦੀ ਹੈ, ਜੇਕਰ ਤੁਸੀਂ ਪਹਿਲਾਂ ਨਹੀਂ ਕੀਤੀ। CPP post retirement ਲਾਭ PRB। ਜੇਕਰ ਤੁਸੀਂ CPP ਪ੍ਰਾਪਤ ਕਰਨਾ ਸ਼ੁਰੂ ਕਰਨ ਤੋਂ ਬਾਅਦ ਵੀ ਕੰਮ ਕਰ ਰਹੇ ਹੋ ਅਤੇ 70 ਸਾਲ ਤੋਂ ਘੱਟ ਉਮਰ ਦੇ ਹੋ, ਤੁਸੀਂ CPP ਵਿੱਚ ਯੋਗਦਾਨ ਦੇਣਾ ਜਾਰੀ ਰੱਖ ਰਹੇ ਹੋ ਤੇ ਪੋਸਟ ਰਿਟਾਇਰਮੈਂਟ ਬੈਨੀਫਿਟ ਰਾਹੀਂ ਵਾਧੂ ਆਮਦਨ ਵੀ ਤੁਸੀਂ ਕਮਾ ਸਕਦੇ ਹੋ। ਇਹ ਤੁਹਾਨੂੰ ਤੁਹਾਡੇ ਮਹੀਨਾਵਾਰ ਭੁਗਤਾਨਾਂ ਨੂੰ ਵਧਾਉਣ ਦੀ ਇਜਾਜ਼ਤ ਦਿੰਦਾ, ਰਿਟਾਇਰਮੈਂਟ ਦੌਰਾਨ ਵਧੇਰੇ ਵਿੱਤੀ ਲਚਕਤਾ ਪ੍ਰਦਾਨ ਕਰਦਾ ਹੈ। CPP ਲਈ ਅਰਜ਼ੀ ਤੁਸੀਂ ਕਿਵੇਂ ਦੇਣੀ ਆ? CPP ਲਾਭ ਲਈ ਅਰਜ਼ੀ ਦੇਣ ਦੀ ਸਿੱਧੀ ਪ੍ਰਕਿਰਿਆ, ਇਹਦੀ ਸ਼ੁਰੂਆਤ ਕਰਨ ਦਾ ਤਰੀਕਾ, ਯੋਗਤਾ ਦੀ ਜਾਂਚ ਕਰੋ। ਯਕੀਨੀ ਬਣਾਓ ਕਿ ਤੁਸੀਂ ਘੱਟੋ ਘੱਟ 60 ਸਾਲ ਦੇ ਹੋ ਅਤੇ ਵੈਧ CPP ਯੋਗਦਾਨ ਪਾਇਆ। ਆਪਣੀ ਸ਼ੁਰੂਆਤੀ ਮਿਤੀ ਚੁਣੋ, ਫੈਸਲਾ ਕਰੋ ਤੁਹਾਡੇ ਲਾਭ ਕਦੋਂ ਪ੍ਰਾਪਤ ਤੁਸੀਂ ਕਰਨਾ ਸ਼ੁਰੂ ਕਰਨਾ ਚਾਹੁੰਦੇ ਹੋ ਤੇ ਅਰਜ਼ੀ ਜਮ੍ਹਾਂ ਕਰਾਓ। ਮਾਈ ਸਰਵਿਸ ਕੈਨੇਡਾ ਖਾਤੇ ਰਾਹੀਂ ਆਨਲਾਈਨ ਅਰਜ਼ੀ ਦਿਓ ਜਾਂ ਡਾਕ ਰਾਹੀਂ ਕਾਗਜ਼ੀ ਅਰਜ਼ੀ ਜਮ੍ਹਾਂ ਕਰਾਓ। ਦੇਰੀ ਤੋਂ ਬਚਣ ਲਈ ਆਪਣੀ ਬੇਲੋੜੀ ਸ਼ੁਰੂਆਤੀ ਮਿਤੀਆਂ ਤੋਂ ਘੱਟੋ ਘੱਟ 6 ਤੋਂ 12 ਮਹੀਨੇ ਪਹਿਲਾਂ ਅਰਜ਼ੀ ਦੇਣ ਦੀ ਸਿਫਾਰਸ਼ ਕੀਤੀ ਜਾਂਦੀ ਹੈ। CPP application ਦੀ ਪ੍ਰਕਿਰਿਆ ਕਰਨ ਵਾਲੇ ਆਮ ਤੌਰ ਤੇ 120 ਦਿਨ ਲੱਗਦੇ ਨੇ। ਜੇਕਰ ਤੁਸੀਂ ਦਸੰਬਰ 2024 ਵਿੱਚ ਅਰਜ਼ੀ ਦਿੱਤੀ ਹੋ ਤਾਂ ਪ੍ਰੋਸੈਸਿੰਗ ਸਮੇਂ ਦੇ ਆਧਾਰ ਤੇ ਤੁਹਾਡੇ ਭੁਗਤਾਨ ਅਪ੍ਰੈਲ 2025 ਤੱਕ ਸ਼ੁਰੂ ਹੋ ਸਕਦੇ ਨੇ। ਅੱਗੇ ਦੀ ਯੋਜਨਾ ਬਣਾਉਣਾ ਯਕੀਨੀ ਹੈ ਤੁਸੀਂ ਬਿਨਾਂ ਕਿਸੇ ਰੁਕਾਵਟ ਦੇ ਆਪਣੇ ਲਾਭ ਨੂੰ ਪ੍ਰਾਪਤ ਕਰ ਸਕਦੇ ਹੋ। CPP ਭੁਗਤਾਨ ਸੇਵਾ ਮੁਕਤ ਲੋਕਾਂ ਲਈ ਇੱਕ ਸਥਿਰ ਆਮਦਨੀ ਦੀ ਪੇਸ਼ਕਸ਼ ਕਰਦੇ ਨੇ। ਲੱਖਾਂ ਕੈਨੇਡੀਅਨਾਂ ਨੂੰ ਉਹਨਾਂ ਦੇ ਸੁਨਹਿਰੀ ਲਾਭ ਸਾਲਾਂ ਵਿੱਚ ਵਿੱਤੀ ਯੋਜਨਾ ਵਿੱਚ ਬਣਾਉਣ ਵਿੱਚ ਵੱਡੀ ਮਦਦ ਕਰਦੇ ਨੇ। ਤੁਸੀਂ ਭਾਵੇਂ ਵਰਤਮਾਨ ਵਿੱਚ ਲਾਭ ਪ੍ਰਾਪਤ ਕਰਦੇ ਹੋ, ਰਿਟਾਇਰਮੈਂਟ ਦੀ ਯੋਜਨਾ ਬਣਾ ਰਹੇ ਹੋ, ਇਸ ਦੇ ਲਾਭ ਨੂੰ ਵੱਧ ਤੋਂ ਵੱਧ ਇਕੱਠਾ ਕਰਨ ਲਈ CPP ਨੂੰ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। 2025 CPP ਭੁਗਤਾਨ ਦੀਆਂ ਤਰੀਕਾਂ ਦੱਸ ਦਈਏ। ਇੱਥੇ 2025 ਵਿੱਚ CPP ਭੁਗਤਾਨ ਦੀਆਂ ਤਰੀਕਾਂ 29 ਜਨਵਰੀ 2025, ਫਰਵਰੀ 26, 2025, ਮਾਰਚ 27, 2025, ਅਪ੍ਰੈਲ 28, 2025, ਮਈ 28, 2025, ਜੂਨ 26, 2025, ਜੁਲਾਈ 29, 2025, 27 ਅਗਸਤ 2025, ਸਤੰਬਰ 25, 2025, ਅਕਤੂਬਰ 29, 2025, 26 ਨਵੰਬਰ 2025, ਦਸੰਬਰ 22, 2025। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।